ਕਿਸਾਨ ਜੋ ਸਾਡੇ ਆਪਣੀਆਂ ਹੱਕਾਂ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਸੀ ਦਿੱਲੀ ਵੱਲ ਨੂੰ ਜਾ ਰਹੇ ਸੀ ਜਿਵੇਂ ਹਰਿਆਣਾ ਪੁਲਿਸ ਨੇ ਰੋਕ ਕੇ ਹੈ ਕਈ ਮੀਡੀਆ ਕਰਮੀ ਸਾਡੇ ਵੀਰ ਇੰਜਰਡ ਹੋਏ ਹੈ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ ਜਿਹੜੀ ਕੱਲ ਫਰੀਦਕੋਟ ਤੋਂ ਬ੍ਰੇਕ ਬਾਅਦ ਸ਼ੁਰੂ ਹੋਣੀ ਸੀ ਉਹ ਯਾਤਰਾ ਨੂੰ ਇਨਡੇਫਿਨਿਟਲੀ ਪੋਸਟਪੋਨ ਕੀਤਾ ਗਿਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਹੈ ਇਸ ਜਥੇਬੰਦੀ ਨੇ ਹਮੇਸ਼ਾ ਕਿਸਾਨਾਂ ਦੀ ਭਲਾਈ ਵਾਸਤੇ ਕਿਸਾਨ ਮਜ਼ਦੂਰਾਂ ਦੀ ਭਲਾਈ ਵਾਸਤੇ ਪੰਜਾਬ ਕੰਮ ਕੀਤਾ ਪੰਜਾਬ ਦੇ ਕਿਸਾਨਾਂ ਤੇ ਉਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ ਅਸੀਂ ਅਪੀਲ ਕਰਦੇ ਹਾਂ ਕੇਂਦਰ ਦੀ ਸਰਕਾਰ ਨੂੰ ਕਿ ਜਿਹੜੀ ਕਮਿਟਮੈਂਟ ਕਿਸਾਨ ਜਥੇਬੰਦੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਤਾਦਾ ਮੋਕਰ ਨੂੰ ਲੱਗ ਜਾਣ ਤੇ ਵੀ ਜਿਹੜੀ ਬਿਆਨ ਇਹਨਾਂ ਦੀ ਲੀਡਰਸ਼ਿਪ ਕੇਜਰੀਵਾਲ ਭਗਵੰਤ ਮਾਨ ਇੱਕੋ ਬੀਬੀ ਜੀ ਆਪਾਂ ਦੇਖੇ ਸੀ ਜਿਹੜੇ ਕਹਿੰਦੇ ਸੀ 5 ਮਿੰਟਾਂ ਚ ਐਮਐਸਪੀ ਲਾਗੂ ਕਰ ਦਿਆਂਗੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਕੇਂਦਰ ਦੇ ਹੱਥ ਟੋਕੇ ਨਾ ਬਣੋ ਪੰਜਾਬ ਦੇ ਲੋਕ ਸਭ ਦੇਖ ਰਹੇ ਐ ਇਹ ਜਿਹੜਾ ਮਖੌਟਾ ਤੁਸੀਂ ਪਾ ਰਹੇ ਹੋ ਮਖੌਟਾ ਨਹੀਂ ਤੇ ਕਿਸਾਨ ਖੜੇ ਐ ਪੰਜਾਬ ਦੀ ਧਰਤੀ ਤੇ ਮੀਡੀਆ ਕਰਮੀ ਖੜੇ ਐ ਹਰਿਆਣੇ ਦੀ ਪੁਲਿਸ ਡਰੋਨਾ ਰਹੀਂ ਇਧਰ ਅਥਰੂ ਗੈਸ ਸਿਟਰੀ ਐ ਗੋਲੀਆਂ ਮਾਰ ਰਹੀ ਐ ਰਬੜ ਦੇ ਬੁਲਟ ਚਲਾਏ ਜਾ ਰਹੇ ਐ ਸਾਰੇ ਇੰਜਰਡ ਹੋ ਰਹੇ ਐ ਤੇ ਤੁਸੀਂ ਉਥੇ ਕੋਈ ਕਾਰਵਾਈ ਨਹੀਂ ਕਰ ਰਹੇ ਹਰਿਆਣਾ ਪੁਲਿਸ ਕੋਲੇ ਕੀ ਅਧਿਕਾਰ ਲੋਕਾਂ ਦੇ ਖੜੇ ਅਥਰੂ ਗੈਸ ਸਿੱਟੇ ਮੈਂ ਹੁਣੇ ਤੁਹਾਡੇ ਇੱਕ ਪੱਤਰਕਾਰ ਵੀਰ ਦੀ ਵੀਡੀਓ ਦੇਖ ਰਿਹਾ ਸੀ ਜਿਹਦਾ ਸਿਰ ਪਾੜਤਾ ਉੱਪਰੋਂ ਡਰੋਨ ਨੇ ਤੇ ਫਿਰ ਪੰਜਾਬ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ ਕਿਉਂ ਨਹੀਂ ਪਰਚੇ ਦਰਜ ਕੀਤੇ ਦਾ ਕੰਮ ਕਰ ਰਹੇ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਰਲ ਕੇ ਇਸ ਗੱਲ ਤੋਂ ਗੁਰੇਜ਼ ਕਰਨ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਪਿਛਲੇ ਐਜੀਟੇਸ਼ਨ ਜਿਹਦੋਂ ਸਾਡਾ ਸ਼ੁਰੂ ਹੋਇਆ ਉਦੋਂ ਹਰਸਿਮਰਤ ਕੌਰ ਬਾਦਲ ਜੀ ਨੇ ਜਿਸ ਦਿਨ ਜਿਸ ਦਿਨ ਇਹ ਬਿੱਲ ਪਾਰਲੀਮੈਂਟ ਦੇ ਵਿੱਚ ਆਇਆ ਸੀ ਕਾਨੂੰਨ ਬਣਾਉਣ ਵਾਸਤੇ ਉਸ ਦਿਨ ਰਿਜ਼ਾਈਨ ਕੀਤਾ ਕੈਬਨਿਟ ਦੀ ਵਜ਼ੀਰੀ ਤੋਂ ਉਸ ਤੋਂ ਬਾਅਦ ਸ਼੍ਰੋਮਣੀ ਫਗਵਾੜਨ ਤੋੜਿਆ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੀ ਲੜਾਈ ਪੰਜਾਬ ਦੇ ਕਿਸਾਨਾਂ ਦੇ ਨਾਲ ਲੈ ਕੇ ਲੜਦਾ ਰਿਹਾ ਹੈ ਲੜਦੇ ਰਵਾਂਗੇ ਸੋ ਇਹ ਜੋ ਹਾਲਾਤ ਬਣਿਆ ਜੋ ਐਜੀਟੇਸ਼ਨ ਬਾਰਡਰਾਂ ਤੇ ਸਾਡੇ ਵੀਰ ਸਾਡੇ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਉਥੇ ਐਜੀਟੇਸ਼ਨ ਕਰ ਰਹੇ ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਪੋਸਟਪੋਨ ਕੀਤੀ ਜਾਂਦੀ ਹੈ ਤੇ ਮੈਂ ਦੋਵੇਂ ਸਰਕਾਰਾਂ ਨੂੰ ਕਹਿ ਦਿਆਂ ਕਿ ਮਸਲੇ ਜਿਹੜੇ ਆਪਦੇ ਲੋਕਾਂ ਨਾਲ ਇੱਕ ਡੈਮੋਕ੍ਰੇਸੀ ਦੇ ਵਿੱਚ ਗੱਲਬਾਤ ਰਾਹੀਂ ਹੱਲ ਕੀਤੇ ਜਾਂਦੇ ਆ ਇਹ ਤਾਨਾਸ਼ਾਈ ਤਰੀਕਿਆਂ ਨਾਲ ਮਸਲੇ ਹੱਲ ਉਹਦੇ ਨਾਲ ਟਕਰਾਵ ਵੱਧਦਾ ਤੇ ਹਮੇਸ਼ਾ ਨੁਕਸਾਨ ਜਿਹੜੀ ਸਰਕਾਰ ਹੈ ਉਹਨੂੰ ਚੱਲਣਾ ਪੈਂਦਾ ਧੰਨਵਾਦ ਜੀ ਸਰਕਾਰ ਬਸਵਾ ਜਗਮਾਦੋਂ ਇੱਕ ਐਲਾਨ ਕੀਤਾ ਗਿਆ ਕਿ ਪੰਜਾਬ ਵਿੱਚੋਂ ਅਲੱਗ ਚੋਣਾ ਲੰਗੇ ਕਿਤੇ ਨਾ ਕਿਤੇ ਗਠਜੰਬੰਦ ਜਿਹੜਾ ਬਸਪਾ ਨਾਲ ਟੁੱਟਣ ਦੀ ਗੱਲ ਤੇ ਆ ਗਿਆ ਮੈਂ ਸਿਰਫ ਇਸ ਇਸ਼ੂ ਤੇ ਤੁਹਾਡੇ ਨਾਲ ਗੱਲ ਕਰਨੀ ਸੀ ਪਰ ਚਲੋ ਤੁਸੀਂ ਸਵਾਲ ਪੁੱਛਿਆ ਬਸ ਪਾਏ ਕਾ ਦੀ ਇੰਡੀਪੈਂਡੈਂਟ ਪੋਲਿਟিক্যাল ਪਾਰਟੀ ਹੈ ਜਿਹੜਾ ਫੈਸਲਾ ਲੈ ਲੈਣਾ ਲੈ ਲੈਣ ਜੀ ਤੇ ਉਹਨਾਂ ਦਾ ਅਧਿਕਾਰ ਹੈ ਮੈਂ ਇਹਦੇ ਤੇ ਕੀ ਬੋਲਾਂਗਾ ਸ਼੍ਰੋਮ ਨੇ ਬੜਾ ਆ ਪ੍ਰਧਾਨ ਜੀ ਲੋਕਾਂ ਕੋਈ ਇਸੇ ਨੋਟੀਫਿਕੇਸ਼ਨ ਪ੍ਰਧਾਨ ਜੀ ਕੱਲ ਦੇ ਪਰਸੋਂ ਦੇ ਜਿਸ ਦਿਨ ਤੋਂ ਆ ਬਿਲਡ ਅਪ ਹੋ ਰਿਹਾ ਹੈ ਕਿਸਾਨ ਕਿਉਂਕਿ ਪਹਿਲਾਂ ਅਨਾਉਂਸਮੈਂਟ ਹੋਈ ਵੀ ਸੀ ਕਿ 13 ਫਰਵਰੀ ਨੂੰ ਜਾਣਾ ਹੈ ਦਿੱਲੀ ਸਿਰਫ ਤੇ ਸਿਰਫ ਇਸ ਇਸ਼ੂ ਤੇ ਫੋਕਸਡ ਹੈ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਾਅਦ ਚ ਦੇਖੀਆਂ ਜਾਣਗੀਆਂ ਪੰਜਾਬ ਯਾਤਰੋ ਜਿਹੜੀ ਤੁਸੀਂ ਇਹਨਾਂ ਪੋਸਟਪੌਨ ਕਰਤੀ ਹੈ ਹੁਣ ਸ਼ਰਮਨੀ ਅਕਾਲੀਗੱਲ ਬਾਰਡਰਾਂ ਦੇ ਕਿਸਾਨਾਂ ਦੇ ਕੋਲ ਪਹੁੰਚੂ ਸਹਾਇਤਾ ਕਰੇਗਾ ਮੈਂ ਅਪੀਲ ਕਰਦਾ ਹਾਂ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਮਾਤਾਵਾਂ ਭੈਣਾਂ ਨੂੰ ਕਿ ਇਸ ਸੰਘਰਸ਼ ਦੇ ਵਿੱਚ ਆਪਦਾ ਹਿੱਸਾ ਪਾਈਏ ਸਾਥ ਦੇਈਏ ਜਿਹੜੇ ਬਜ਼ੁਰਗ ਨਹੀਂ ਉੱਥੇ ਪਹੁੰਚ ਸਕਦੇ ਉਹ ਇਸ ਸੰਘਰਸ਼ ਦੇ ਵਿੱਚ ਦੀ ਅਰਦਾਸ ਕਰਨ ਉਹਦੀ ਇਹਦੀ ਇਹਦੀ ਕਾਮਯਾਬੀ ਆਪੇ ਚੱਲਾਂ ਹੋ ਰਹੀਆਂ ਨੇ ਹਾਲਾਂਕਿ ਅਕਾਲੀ ਦਲ ਇਸ ਨੂੰ ਅਜੇ ਇਨਕਾਰ ਕਰ ਰਿਹਾ ਪਰ ਦੂਜੇ ਪਾਸੇ ਜਿਵੇਂ ਕੇਂਦਰੀ ਮੰਤਰੀ ਇਹਨਾਂ ਕਹਿੰਦੇ ਇਤਿਹਾਸਕ ਗੱਲ ਦਾ ਮੌਕਾ ਗਰਫਾ ਰਹੀ ਦੀ ਕਿ ਅਕਾਲੀ ਗੱਲ ਤੇ ਭਾਜਪਾ ਦਾ ਜਿਹੜਾ ਕਾ ਕੰਦ ਅਕਾਲੀ ਦਲ ਪੰਜਾਬ ਦੇ ਲੋਕਾਂ ਨਾਲ ਹੈ ਅਕਾਲੀ ਦਲ ਜੋ ਵੀ ਫੈਸਲਾ ਲਊਗਾ ਅਕਾਲੀ ਦਲ ਦੀ ਲੀਡਰਸ਼ਿਪ ਜੋ ਵੀ ਫੈਸਲਾ ਲਊਗੀ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਇਹ ਜਿਹੜੀਆਂ ਹੈਗੀਆਂ ਅਲਾਈਅੰਸਸ ਦੀਆਂ ਗੱਲਾਂ ਇਹ ਗੱਲਾਂ ਮੇਰੇ ਲੈਵਲ ਦੀਆਂ ਨਹੀਂ ਪਰ ਮੈਂ ਤੁਹਾਨੂੰ ਇੱਕ ਗੱਲ ਮੋਟੀ ਦੱਸ ਦਿਆਂ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਫੈਸਲੇ ਲਿੱਤੇ ਜਾਣਗੇ ਪਰਮਾਨਾ ਸਾਹਿਬ ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਵਾਸਤੇ ਜਿਵੇਂ ਹੁਣ ਅਸੀਂ ਜਾਂ ਸਰਕਾਰ ਨੇ ਵੀ ਕਿਹਾ ਤਾਂ ਕਿ ਜਿੰਨੇ ਉਥੇ ਹਸਪਤਲ ਹੈ ਉਹ 24 ਘੰਟੇ ਖੁੱਲੇ ਰਹਿਣਗੇ ਉੱਤੇ ਸਟਾਫ ਰਹੂਗਾ ਐਂਬੂਲੈਂਸ ਵੀ ਥੀਏ ਸ਼੍ਰੋਮਣੀ ਅਕਾਲੀ ਦਲ ਉਹਨਾਂ ਜਗ੍ਹਾ ਵਾਸਤੇ ਕੀ ਕਰੇਗੀ ਚੰਡੀਗੜ੍ਹ ਵੀ ਕਿਉਂਕਿ ਜਿਹੜੇ ਸੀ ਗੱਲ ਇਹ ਹੈ ਜਿਹੜੇ ਜ਼ਖਮੀ ਹੋਏ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਯੋਧੇ ਆਰਟੀ ਵੀ ਉੱਥੇ ਆ ਪਾਰਟੀ ਦੇ ਵਰਕਰ ਵੀ ਉੱਥੇ ਆ ਅਸੀਂ ਇਹਨਾਂ ਵਾਂਗੂ ਟੀਆਰਪੀ ਦੀ ਰਾਜਨੀਤੀ ਨਹੀਂ ਖੇਡਦੇ ਕਿ ਉੱਥੇ ਲਿਜਾ ਕੇ राहुल गांधी ਨੂੰ ਸਪੀਕਰ ਤੇ ਲੈ ਕੇ ਭਈਆ ਇਹ ਬਾਤ ਕਰੋ ਉਹ ਗਾਂ ਪੁੱਛਦਾ ਆਪकी ਅੱਖ ਮੇ ਚੋਟ ਲੱਗੀ ਦਿਖ ਰਹਾ ਹੈ ਆਪਕੋ ਦਰਦ ਹੋ ਰਹਾ ਬਾਲੀ ਗੱਲਾ ਆ ਕੇ ਪੇ ਕੇਰ ਇੱਥੇ ਅਸੀਂ ਵੀ ਤਾਂ ਯਾਤਰਾ ਆਪਦੀਆਂ ਕੈਨਸਲ ਕੀਤੀਆਂ ਹੈ ਪ੍ਰਧਾਨ ਜੀ ਬਣਦਾ ਫਰਜ਼ ਹੈ ਇਸ ਪ੍ਰਤੀਨਿਭਾਵੇ ਖਰੇ ਯਾਤਰਾ ਦੌਰ ਕੋਲ ਸ਼ੁਰੂ ਕੀਤੀ ਜਾ ਸਕਦੀ ਸਰ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕੱਲ ਕੋਰ ਕਮੇਟੀ ਦੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਸੱਦੀ ਗਈ ਹੈ ਉਹਦੇ ਬਾਰੇ ਫੈਸਲੇ ਲਏ ਜਾਨਗੇ ਧੰਨਵਾਦ